ਇੱਕ ਜਦੋਂ ਅਸੀਂ ਕਿਸੇ ਪੋਜੀਸ਼ਨ ਤੇ ਜ਼ਿੰਮੇਵਾਰੀ ਵਾਲੀ ਤੇ ਬੈਠ ਜਾਈਏ, ਜ਼ਿੰਮੇਵਾਰਾਂ ਨਾਲ ਗੱਲਾਂ ਬਾਤਾਂ ਕਰਨੀਆਂ ਚਾਹੀਦੀਆਂ ਲੈਂਦੇ ਆ। ਔਰ ਪੰਜਾਬ ਹਰਿਆਣੇ ਨੂੰ ਛੱਡ ਕੇ ਗਾਂਹ ਦਿੱਲੀ ਨੂੰ ਇਕੱਲਾ ਜਿਹੜਾ ਦਿਸ ਰਿਹਾ ਉਹੀ ਐਨਕ ਮੈਨੂੰ ਲੱਗਦਾ ਸਰਦਾਰ ਮਨਜਿੰਦਰ ਸਿੰਘ ਸਰਸਾ ਹੋਰਾਂ ਨੇ ਲਾ ਲਈ ਹੈ, ਉਹਨਾਂ ਨੂੰ ਵੀ ਇਕੱਲਾ ਪੰਜਾਬ ਹੀ ਦਿਸ ਰਿਹਾ। ਮਨਜਿੰਦਰ ਸਿੰਘ ਸਰਸਾ ਹੋਰਾਂ ਨੇ, ਜੋ ਦਿੱਲੀ ਦੇ ਖੇਤੀਬਾੜੀ ਮੰਤਰੀ ਨੇ, ਮਾਣਯੋਗ ਨੇ, ਇੱਕ ਜਦੋਂ ਅਸੀਂ ਕਿਸੇ ਪੋਜੀਸ਼ਨ ਤੇ ਜ਼ਿੰਮੇਵਾਰੀ ਵਾਲੀ ਤੇ ਬੈਠ ਜਾਈਏ, ਜ਼ਿੰਮੇਵਾਰਾਂ ਨਾਲ ਗੱਲਾਂ ਬਾਤਾਂ ਕਰਨੀਆਂ ਚਾਹੀਦੀਆਂ। ਪਿਛਲੀ ਵਾਰ ਪੰਜਾਬ ਵਿੱਚ ਇਹਨਾਂ ਦਿਨਾਂ ਵਿੱਚ ਜਿਹੜੀ 1450 ਜਿਹੜੀਆਂ ਘਟਨਾਵਾਂ ਹੋ ਗਈਆਂ ਸੀ ਅਗਨੀ ਦੀਆਂ, ਇਸ ਵਾਰ ਜਿਹੜੀਆਂ 350, 1100 ਘੱਟ ਹੈ। ਪਿਛਲੀ ਵਾਰ ਅਸੀਂ ਕੁੱਲ ਮਿਲਾ ਕੇ 70% ਤੇ ਜਿਹੜੀ ਰੋਕਥਾਮ ਕਰ ਲਈ ਸੀ, ਜਿਹਦੇ 'ਚ ਕਿਸਾਨ ਭਰਾਵਾਂ ਨੇ ਸਾਡਾ ਸਾਥ ਦਿੱਤਾ, ਸਾਡਾ ਮਹਿਕਮਾ ਐਗਰੀਕਲਚਰ ਲੱਗਿਆ, ਸਰਕਾਰ ਵੱਲੋਂ ਕੈਂਪ ਲਾਏ ਗਏ, 2000 ਤੋਂ ਵੱਧ ਕੈਂਪ ਲਾਏ ਗਏ ਸੀ, ਐਤਕੀ 2500 ਤੋਂ ਵੱਧ ਲਾਏ ਗਏ ਆ, ਜਿਹੜੀ ਕਿਸਾਨਾਂ ਨਾਲ ਗੱਲਬਾਤ ਸਿੱਧੀ ਕੀਤੀ ਹੈ ਵੀ ਇਹ ਪਰਾਲੀ ਜੇ ਆਪਾਂ ਬਾਲ ਦਿੰਨੇ ਆ ਤੇ ਉਹਦੇ ਨਾਲ ਖੇਤੀ ਦਾ ਨੁਕਸਾਨ ਹੁੰਦਾ, ਔਰ ਉਸ ਤੇ ਉਹਨਾਂ ਨੇ ਅਸਰ ਵੀ ਕੀਤਾ ਜਿਹੜਾ ਕਿ ਇਹ ਘੱਟ ਹੋਈ ਆ। ਅਸੀਂ ਐਤਕੀ 85-90% ਤੱਕ ਪਹੁੰਚ ਜਾਵਾਂਗੇ। ਵੈਸੇ ਪਰਾਲੀ ਹੌਲੀ ਹੌਲੀ ਜਿਹੜੀ ਕੰਮਾਂ ਲਈ ਵੀ ਵਰਤੀ ਜਾ ਰਹੀ ਹੈ, ਜਿਵੇਂ ਚਾਹੇ ਉਹ ਸਾਡੇ ਪੱਠਿਆਂ ਲਈ ਬਾਇਓਥਰਮਲ ਹੈ ਜਾਂ ਹੋਰ ਵੀ ਕਈ ਥਾਵਾਂ ਤੇ ਪੈਲਟ ਵਗੈਰਾ ਬਣ ਰਹੇ ਆ, ਇਸ ਤੋਂ ਗੈਸ ਵੀ ਬਣਨੀ ਸ਼ੁਰੂ ਹੋ ਰਹੀ ਹੈ, ਕੋਈ ਇੱਕ ਦੋ ਇੰਡਸਟਰੀ ਜੋ ਵੀ ਆ ਰਹੀਆਂ। ਸੋ ਇਹ ਤਾਂ ਜਿਹੜੀ ਹੁਣ ਇਹ ਗੱਲਾਂ ਕਰਦੇ ਆ ਵੀ 2 ਦਿਨ ਪਹਿਲਾਂ ਜਿਹੜਾ ਦੀਵਾਲੀ ਕਰਕੇ ਜਿਹੜੀ ਕਿੱਥੇ ਜਾ ਵੜੀ ਸਥਿਤੀ, 527 ਤੇ ਸ਼ਾਇਦ ਜਿਹੜੇ AQI ਮੇਰੇ ਖਿਆਲ ਪਹੁੰਚ ਗਈ ਹੈਗੀ, ਉਹ ਇਹਨਾਂ ਦਿਨਾਂ 'ਚ ਜਿਹੜੀ ਹੁੰਦੀ ਆ ਉਸ ਨੂੰ ਐਵੇਂ ਗਿਣ ਲੈਂਦੇ ਆ। ਔਰ ਪੰਜਾਬ ਹਰਿਆਣੇ ਨੂੰ ਛੱਡ ਕੇ ਗਾਂਹ ਦਿੱਲੀ ਨੂੰ ਇਕੱਲਾ ਜਿਹੜਾ ਦਿਸ ਰਿਹਾ ਉਹੀ ਐਨਕ ਮੈਨੂੰ ਲੱਗਦਾ ਸਰਦਾਰ ਮਨਜਿੰਦਰ ਸਿੰਘ ਸਰਸਾ ਹੋਰਾਂ ਨੇ ਲਾ ਲਈ ਹੈ, ਉਹਨਾਂ ਨੂੰ ਵੀ ਇਕੱਲਾ ਪੰਜਾਬ ਹੀ ਦਿਸ ਰਿਹਾ।